ਸਿਆਸੀ ਫਿਜ਼ਾ, ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਲਗਾਤਾਰ ਕੁਝ ਨਾ ਕੁਝ ਵਾਪਰ ਰਿਹਾ। ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਦੇ ਘਰੇ ਅਚਾਨਕ ਪਹੁੰਚ ਜਾਂਦੇ ਨੇ, ਮਤਲਬ ਕਿ ਹੈ ਨਾ, ਤੇ ਦੂਸਰੇ ਪਾਸੇ ਸੁਖਪਾਲ ਖਹਿਰਾ ਦੀ ਉਧਰ ਆਮਦ ਹੁੰਦੀ ਹੈ, ਇੱਧਰ ਕਾਂਗਰਸੀ ਕਹਿੰਦੇ ਦਿੱਲੀ ਕੰਨੀ ਨੂੰ ਤੁਰ ਪੈਂਦੇ ਨੇ। ਸੋ ਬਹੁਤ ਕੁਝ ਹੋ ਰਿਹਾ। ਰਾਹੁਲ ਗਾਂਧੀ ਕਹਿੰਦੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਨਾਲ ਨਾਰਾਜ਼ ਨੇ ਤੇ ਖਹਿਰਾ ਤੇ ਕੁੰਵਰ ਵਿਜੇ ਪ੍ਰਤਾਪ ਦੀ ਮੁਲਾਕਾਤ ਦੇ ਕੀ ਅੰਦਾਜ਼ੇ ਲਾਏ ਜਾ ਰਹੇ ਨੇ। ਪਰ ਅਕਾਲੀ ਦਲ ਦੇ ਘਰੇ ਵੀ ਬਹੁਤ ਕੁਝ ਵਾਪਰ ਰਿਹਾ। ਪਰ ਸਭ ਤੋਂ ਵੱਧ ਜੇਕਰ ਚਰਚਾ ਹੈ ਤਾਂ ਫਿਲਹਾਲ ਬਿਕਰਮ ਮਜੀਠੀਆ ਵਾਲੇ ਮਾਮਲੇ ਦੀ ਹੈ। ਚਲੋ ਮੈਂ ਗੱਲ ਉੱਥੋਂ ਹੀ ਸ਼ੁਰੂ ਕਰਦਾ। ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਅੱਜ ਹੋਰ ਵੱਧ ਗਈਆਂ। ਇੱਕ ਹੋਰ ਕੋਰਟ ਤੋਂ ਉਹਨਾਂ ਨੂੰ ਨੋਟਿਸ ਆ ਗਿਆ ਤੇ ਹੁਣ ਉਸ ਮਸਲੇ ਤੇ ਵੀ ਸੁਣਵਾਈ ਹੋਣੀ ਹੈ। ਮਸਲਾ ਹੈ ਮਾਣਹਾਨੀ ਦੇ ਮਾਮਲੇ ਦਾ, ਤੇ ਇਸ ਮਾਣਹਾਨੀ ਦੇ ਮਾਮਲੇ ਦੇ ਵਿੱਚ ਚੰਡੀਗੜ੍ਹ ਦੀ ਅਦਾਲਤ ਨੇ, ਚੰਡੀਗੜ੍ਹ ਦੀ ਕੋਰਟ ਨੇ ਬਿਕਰਮ ਮਜੀਠੀਆ ਨੂੰ ਨੋਟਿਸ ਕੱਢ ਦਿੱਤਾ ਹੈ ਤੇ ਹੁਣ ਇਹਦਾ ਮਤਲਬ ਇਹਦੇ ਤੇ ਸੁਣਵਾਈ ਹੋਊਗੀ, ਜਵਾਬਦੇਹੀ ਹੋਊਗੀ। ਇੱਕ ਪਾਸੇ ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਦੀ ਰਡਾਰ ਤੇ ਨੇ, ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ, ਇੱਕ ਵਾਰ ਰਿਮਾਂਡ, ਦੂਜੀ ਵਾਰ ਰਿਮਾਂਡ। ਉਧਰ ਬਿਕਰਮ ਮਜੀਠੀਆ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੋਇਆ। ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਾਹਤ ਲਈ ਗਏ ਸੀ। ਕੱਲ੍ਹ ਆਰਡਰਾਂ ਦੀ ਕਾਪੀ ਨਾ ਲੱਗਣ ਕਰਕੇ ਜਿਹੜਾ ਦੂਸਰੀ ਵਾਰ ਰਿਮਾਂਡ ਮਿਲਿਆ ਉਹਦੇ ਕਰਕੇ ਰਹਿ ਗਿਆ, ਤੇ ਅੱਜ ਜਦੋਂ ਸੁਣਵਾਈ ਸੀ ਤਾਂ ਆਰਡਰਾਂ ਦੀ ਕਾਪੀ ਤਾਂ ਸੀ। ਹੁਣ ਸਰਕਾਰੀ ਧਿਰ ਦੀ ਸੁਣੋਗੇ ਤਾਂ ਉਹ ਕਹਿੰਦੇ ਵੀ ਮਜੀਠੀਆ ਦੇ ਵਕੀਲਾਂ ਨੇ ਐਪਲੀਕੇਸ਼ਨ ਸਹੀ ਨਹੀਂ ਲਾਈ ਸੀ, ਇਸ ਲਈ ਉਹਨੂੰ ਝਾੜਾਂ ਪੈ ਗਈਆਂ ਜੀ ਤੇ ਹੁਣ ਐਪਲੀਕੇਸ਼ਨ ਨਵੇਂ ਸਿਰੋਂ ਲਾਈ ਹੈ। ਜੇ ਬਿਕਰਮ ਮਜੀਠੀਆ ਦੇ ਵਕੀਲਾਂ ਦੀ ਸੁਣੋਗੇ, ਉਹ ਕਹਿੰਦੇ ਜਿਹੜੇ ਆਰਡਰ ਆਏ ਜੀ, ਪਹਿਲਾਂ ਉਹਨਾਂ 6 ਜੂਨ ਸੀ, ਫਿਰ ਬਾਅਦ ਚੋਂ ਸਵੇਰੇ 6 ਜੁਲਾਈ ਕੀਤੀ, ਇਸ ਲਈ ਹੁਣ ਨਵੇਂ ਸਿਰੇ ਤੋਂ ਗੱਲ ਹੋਊਗੀ ਜੀ, ਇਸ ਲਈ ਮੰਗਲਵਾਰ ਸੁਣਵਾਈ ਹੈ। ਉੱਧਰ ਮੰਗਲਵਾਰ, ਇੱਧਰ ਰਿਮਾਂਡ ਐਤਵਾਰ ਨੂੰ ਖਤਮ ਹੋਣਾ। ਸੋ ਐਤਵਾਰ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਅਗਲੀ ਪ੍ਰਕਿਰਿਆ ਕੀ ਹੁੰਦੀ ਹੈ, ਦੇਖਣ ਵਾਲੀ ਗੱਲ ਹੈ। ਜਦੋਂ ਕਿ ਰਿਮਾਂਡ ਦੇ ਉੱਤੇ ਵੀ ਤੇ ਗ੍ਰਿਫਤਾਰੀ ਦੇ ਉੱਤੇ ਵੀ, ਜ਼ਮਾਨਤ ਲਈ ਨਹੀਂ, ਪੰਜਾਬ ਹਰਿਆਣਾ ਹਾਈ ਕੋਰਟ ਬਿਕਰਮ ਮਜੀਠੀਆ ਜ਼ਮਾਨਤ ਲੈਣ ਲਈ ਨਹੀਂ ਪਹੁੰਚੇ। ਉਹ ਕਹਿੰਦੇ ਜੀ ਇਹ ਕੇਸ ਹੀ ਗਲਤ ਹੈ, ਇਹ FIR ਗਲਤ ਹੈ, ਇਹ ਗ੍ਰਿਫਤਾਰੀ ਹੀ ਗਲਤ ਹੈ, ਇਹ ਰਿਮਾਂਡ ਹੀ ਗਲਤ ਹੈ, ਇਸ ਲਈ ਇਹ ਸਾਰਾ ਕੁਝ ਖਾਰਜ ਕੀਤਾ ਜਾਵੇ। ਉਹ ਇਹ ਮੰਗ ਲੈ ਕੇ ਗਏ ਸੀ। ਸੋ ਹੁਣ ਦੇਖਦੇ ਹਾਂ ਕਿ ਉਹ ਨਵੀਂ ਐਪਲੀਕੇਸ਼ਨ ਦੇ ਆਧਾਰ ਤੇ ਕਿਵੇਂ ਹੁੰਦਾ। ਸੋ ਉੱਥੇ ਤਾਂ ਗੱਲ ਮੰਗਲਵਾਰ ਚਲੀ ਗਈ। ਪਰ ਜਿਹੜੀ ਨਵੀਂ ਮੁਸ਼ਕਲ ਵਧੀ ਹੈ ਉਹ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਦੇ ਪੀਏ ਰਹੇ ਰਾਜਵੀਰ ਦੇ ਮਾਮਲੇ 'ਚ। ਰਾਜਵੀਰ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੇ ਜਨਤਕ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਵੀ, ਆਪਣੇ ਪਲੇਟਫਾਰਮ ਤੇ ਵੀ ਗੱਲਾਂ ਸਾਂਝੀਆਂ ਕੀਤੀਆਂ ਸੀ ਬਈ ਇੱਕ ਮੀਡੀਆ ਨੇ ਸਵਾਲ ਕਰ ਲਿਆ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਵੀ ਇਹ ਤਾਂ ਆਪਣੇ ਬੰਦੇ ਨਹੀਂ ਬਚਾ ਸਕਦਾ, ਜਿਹੜੇ ਇਹਦੇ ਨਾਲ ਲੱਗੇ ਨੇ ਉਹ ਕੱਢੀ ਜਾਂਦੇ ਨੇ ਦਿੱਲੀ ਵਾਲੇ, ਤੇ ਰਾਜਵੀਰ ਤਾਂ ਭਾਈ ਪਹਿਲਾਂ ਹੀ ਕੈਨੇਡਾ ਦਾ ਨਾਗਰਿਕ ਹੈ, ਹੈ ਨਾ, ਉਹ ਤਾਂ ਆਸਟ੍ਰੇਲੀਆ ਤੇ ਕੈਨੇਡਾ 'ਚ ਪੈਸੇ ਸੈਟਿੰਗ ਕਰ ਰਿਹਾ, ਇਹ ਤਾਂ ਭੱਜਣਗੇ ਜੀ ਇੱਥੋਂ। ਇਹ ਇੱਦਾਂ ਦੀਆਂ ਕੁਝ ਗੱਲਾਂ ਸੀਗੀਆਂ ਜਿਹਨੂੰ ਲੈ ਕੇ ਰਾਜਵੀਰ ਹੋਰਾਂ ਨੇ ਉਹਨੂੰ ਕਿਹਾ ਸੀ ਕਿ 48 ਘੰਟੇ ਦੇ ਅੰਦਰ ਅੰਦਰ ਜਾਂ ਤਾਂ ਮਾਫੀ ਮੰਗੇ ਬਿਕਰਮ ਮਜੀਠੀਆ, ਨਹੀਂ ਫਿਰ ਮੈਂ ਮਾਣਹਾਨੀ ਦਾ ਕੇਸ ਕਰੂੰਗਾ। ਸੋ ਉਹ ਮਾਣਹਾਨੀ ਦੇ ਕੇਸ ਦੇ ਮਾਮਲੇ 'ਚ ਜਿਹੜਾ ਉਹ ਅਦਾਲਤ ਤੱਕ ਚਲਾ ਗਿਆ ਤੇ ਹੁਣ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਨੋਟਿਸ ਕਰ ਦਿੱਤਾ। ਸੋ ਇਸ ਲਈ ਇਸ ਪਹਿਲੂ ਦੇ ਉੱਤੇ ਵੀ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧ ਗਈਆਂ। ਬੇਸ਼ੱਕ ਉਹਨਾਂ ਦੀ ਪਿੱਠ ਤੇ ਪਰਿਵਾਰ ਖੜ੍ਹਾ ਹੈ ਬਿਕਰਮ ਮਜੀਠੀਆ ਦੇ ਨਾਲ, ਬੇਸ਼ੱਕ ਉਹਨਾਂ ਦੀ ਪਿੱਠ ਤੇ ਉਹਨਾਂ ਦੇ ਅਕਾਲੀ ਸਮਰਥਕ ਖੜ੍ਹੇ ਨੇ, ਅਕਾਲੀ ਲੀਡਰਸ਼ਿਪ ਖੜ੍ਹੀ ਹੈ। ਇੱਥੋਂ ਤੱਕ ਕਿ ਸੁਖਬੀਰ ਬਾਦਲ ਵੀ ਉੱਦਣ ਬਾਹਰ ਆਏ ਜਿੱਦਣ ਰਿਮਾਂਡ ਸੀ, ਉੱਦਣ ਗ੍ਰਿਫਤਾਰੀ ਵੀ ਹੋਈ, ਸਾਰੇ ਲੀਡਰ ਵੀ ਚੱਕੇ ਗਏ। ਸੋ ਪਾਰਟੀ ਕਿਤੇ ਨਾ ਕਿਤੇ ਖੜ੍ਹਦੀ ਵੀ ਨਜ਼ਰ ਆਉਂਦੀ ਹੈ, ਪਰ ਆਮ ਆਦਮੀ ਪਾਰਟੀ ਇਹ ਦਮ ਭਰ ਰਹੀ ਹੈ ਕਿ ਸਾਰਾ ਜਿਹੜਾ ਪੈਸਾ ਹੈ ਇਹ ਜੀ ਡਰੱਗ ਮਨੀ ਹੈ, ਇਸ ਲਈ ਅਸੀਂ ਡਰੱਗ ਦੀ ਬੜੀ ਧਿਰ ਨੂੰ ਫੜ ਲਿਆ। ਪੰਜਾਬ 'ਚ ਜਿਵੇਂ ਦੇਖਿਓ ਡਰੱਗ ਦੇ ਉੱਤੇ ਰੋਕ ਲੱਗ ਜਾਣੀ ਹੈ। ਉਹ ਨੈਰੇਟਿਵ ਸਿਰਜ ਕੇ ਆਪਣਾ ਰਾਜਨੀਤਿਕ ਲਾਹਾ ਕਿੰਨਾ ਲੈ ਸਕਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਤੇ ਆਪਣੇ ਆਪ ਨੂੰ ਸੱਚਾ ਸੁੱਚਾ ਦੱਸ ਕੇ ਬਿਕਰਮ ਮਜੀਠੀਆ ਕਿਵੇਂ ਬਾਹਰ ਆ ਸਕਦੇ ਨੇ, ਇਹ ਅਦਾਲਤੀ ਪ੍ਰਕਿਰਿਆ ਦਾ ਪਹਿਲੂ ਹੈ। ਸੋ ਪਰ ਮੁਸ਼ਕਲਾਂ ਅਜੇ ਘਟਣ ਵਾਲੀਆਂ ਨਹੀਂ, ਮੁਸ਼ਕਲਾਂ ਉਹਨਾਂ ਦੀਆਂ ਲਗਾਤਾਰ ਵੱਧ ਰਹੀਆਂ ਨੇ। ਸੋ ਇਸ ਲਈ ਅਕਾਲੀ ਦਲ ਦੀ ਸਿਆਸਤ ਵੀ, ਪੈਂਡਾ ਵੀ ਮੁਸ਼ਕਲ ਭਰਿਆ ਹੋਣ ਵਾਲਾ ਤੇ ਬਿਕਰਮ ਮਜੀਠੀਆ ਲਈ ਤਾਂ ਮੁਸ਼ਕਲਾਂ ਅਜੇ ਖੜ੍ਹੀਆਂ ਹੀ ਨੇ।